ਪੰਜਾਬ ਸਰਕਾਰ ਵੱਲੋਂ ਜ਼ੁਲਮ ਦੇ ਖਿਲਾਫ ਜੋ ਸਖਤ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਕਪੂਰਥਲਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ। ਸੁਲਤਾਨਪੁਰ ਲੋਧੀ ਕਪੂਰਥਲਾ ਰੋਡ ਤੇ ਗੈਂਗਸਟਰ ਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ, ਜਿਸ ਵਿੱਚ ਇੱਕ ਗੈਂਗਸਟਰ ਬਲਵਿੰਦਰ ਸਿੰਘ ਉਰਫ ਬਿੱਲਾ ਦੇ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋਇਆ ਹੈ। ਗੈਂਗਸਟਰ ਬਲਵਿੰਦਰ ਸਿੰਘ ਉਰਫ ਬਿੱਲਾ ਨੂੰ ਪੁਲਿਸ ਨੇ ਮੌਕੇ ਤੇ ਕਾਬੂ ਕਰ ਲਿਆ ਹੈ। ਬਲਵਿੰਦਰ ਸਿੰਘ ਉਰਫ ਬਿੱਲਾ ਕਈ ਅਪਰਾਧਿਕ ਮਾਮਲਿਆਂ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਐਸਐਸਪੀ ਗੌਰਵ ਤੂਰਾ ਨੇ ਦੱਸਿਆ ਕਿ ਸੁਲਤਾਨਪੁਰ ਲੋਧੀ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ। ਪੁਲਿਸ ਨੇ ਜਦੋਂ ਬਲਵਿੰਦਰ ਸਿੰਘ ਉਰਫ ਬਿੱਲਾ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਪਿੱਛਾ ਕੀਤਾ ਤਾਂ ਉਸ ਨੇ ਪੁਲਿਸ ਤੇ ਹਮਲਾ ਕਰ ਦਿੱਤਾ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਫਾਇਰਿੰਗ ਕੀਤੀ। ਪੁਲਿਸ ਦੀ ਗੋਲੀ ਬਲਵਿੰਦਰ ਸਿੰਘ ਉਰਫ ਬਿੱਲਾ ਦੀ ਲੱਤ ਵਿੱਚ ਲੱਗੀ। ਬਲਵਿੰਦਰ ਸਿੰਘ ਨੂੰ ਪੁਲਿਸ ਨੇ ਹਸਪਤਾਲ ਦਾਖਲ ਕਰਵਾ ਦਿੱਤਾ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਠੀਕ ਹੋਣ ਤੇ ਬਲਵਿੰਦਰ ਸਿੰਘ ਉਰਫ ਬਿੱਲਾ ਕੋਲੋਂ ਬਾਕੀ ਮਾਮਲਿਆਂ ਬਾਰੇ ਵੀ ਪੁੱਛਗਿੱਛ ਕਰਕੇ ਬਿੱਲਾ ਗੈਂਗਸਟਰ ਦੇ ਸਾਥੀਆਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਸੁਲਤਾਨਪੁਰ ਲੋਧੀ ਪੁੱਜੇ ਹੋ, ਕੀ ਹੈ ਪੂਰਾ ਮਾਮਲਾ ਜੀ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਦੀ ਜਿਹੜੀ ਚਲਾਈ ਜਾ ਰਹੀ ਹੈਗੀ ਹੈ, ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਇੱਕ ਨਾਮੀ ਗੈਂਗਸਟਰ ਹੈ, ਉਹਨੂੰ ਇੱਕ ਬਰੀਫ ਜਿਹੜਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਅਰੈਸਟ ਕੀਤਾ ਗਿਆ ਹੈ। ਇਹ ਜਿਹੜਾ ਗੈਂਗਸਟਰ ਹੈ, ਇਹਦਾ ਨਾਮ ਹੈਗਾ ਬਲਵਿੰਦਰ ਸਿੰਘ ਬਿੱਲਾ, ਪਿੰਡ ਜੱਬੋਵਾਲ, ਥਾਣਾ ਸੁਲਤਾਨਪੁਰ ਲੋਧੀ। ਇਹ ਕ੍ਰਿਮੀਨਲ ਬੰਦਾ, ਇਹ ਤੇ ਆਲਰੇਡੀ ਪੰਜ ਸੌ ਛੇ ਮੁਕੱਦਮੇ ਦਰਜ ਸਨ। ਇਹ ਸਾਨੂੰ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਕਤਲ ਦਾ ਮੁਕੱਦਮਾ ਸੀ, ਜਿਹਦੇ ਵਿੱਚ ਇੱਕ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਇਹਨੇ ਉਹਨਾਂ ਦਾ ਕਤਲ ਕਰਤਾ ਸੀ। ਉਹਦੇ ਵਿੱਚ ਬਲਵਿੰਦਰ ਬਿੱਲੇ ਨੂੰ ਆਲਰੇਡੀ ਸਾਨੂੰ ਵਾਂਟਡ ਸੀਗਾ। ਇਹਦੇ ਉੱਤੇ ਲਗਾਤਾਰ ਹੀ ਟੀ- ਟੀਮਾਂ ਕੰਮ ਕਰ ਰਹੀਆਂ ਤੇ ਇਸ ਤੋਂ ਬਾਅਦ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਸ ਬਲਵਿੰਦਰ ਸਿੰਘ ਬਿੱਲਾ ਨੇ ਕਰਤਾਰਪੁਰ ਥਾਣੇ ਦੇ ਏਰੀਆ ਦੇ ਵਿੱਚ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਇਹ ਭੱਜਿਆ ਸੀਗਾ ਤੇ ਉੱਥੇ ਵੀ ਜਿਹੜਾ ਅਟੈਂਪਟ ਟੂ ਮਰਡਰ ਦਾ ਪਰਚਾ ਬਲਵਿੰਦਰ ਸਿੰਘ ਬਿੱਲੇ ਦੇ ਉੱਤੇ ਦਰਜ ਸੀਗਾ ਤੇ ਕਰਤਾਰ ਪੁਲਿਸ ਨੂੰ ਅ, ਕਰਤਾਰਪੁਰ ਪੁਲਿਸ ਨੂੰ ਵੀ ਇਹ ਜਿਹੜਾ ਦੋਸ਼ੀ ਵਾਂਟਡ ਸੀਗਾ। ਤੇ ਅੱਜ ਕਪੂਰਥਲਾ ਪੁਲਿਸ ਨੂੰ ਵਧੀਆ ਕਾਮਯਾਬੀ ਜਿਹੜੀ ਮਿਲੀ ਹੈ, ਜਿਹਦੇ ਲਗਾਤਾਰ ਇਹ ਟੀਮਾਂ ਦੇ ਕੰਮ ਕਰਦੇ ਹੋਏ ਜਿਹੜਾ ਬਲਵਿੰਦਰ ਬਿੱਲੇ ਨੂੰ ਜਿਹੜਾ ਅ, ਰੋਕਿਆ ਗਿਆ। ਰੋਕਣ ਦਾ ਇਸ਼ਾਰਾ ਦੇ ਕੇ ਜਦੋਂ ਉਹਨੂੰ ਅ, ਜਿਹੜਾ ਅ, ਆਪਣੀ ਸ਼ਨਾਖਤ ਕਰਨ ਲਈ ਦੱਸਿਆ ਤੇ ਡਰਦੇ ਮਾਰੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਦੇ ਵਿੱਚ ਉਹਦੇ ਕੋਲ ਜਿਹੜਾ ਨਾਜਾਇਜ਼ ਅਸਲਾ ਸੀਗਾ, ਉਹ ਵੀ ਉਹਨੇ ਪੁਲਿਸ ਪਾਰਟੀ ਤੇ ਜਿਹੜਾ ਚਲਾਇਆ।
ਅ ਜਿਹੜਾ ਅ, ਜਿਹੜਾ ਅਸਲਾ ਸੀ ਔਰ ਰੱਬ ਦੀ ਮਿਹਰ ਨਾਲ ਕੋਈ ਵੀ ਜਿਹੜਾ ਫਾਇਰ ਪੁਲਿਸ ਮੁਲਾਜ਼ਮ ਨੂੰ ਨਹੀਂ ਵੱਜਿਆ, ਪਰ ਫਿਰ ਵੀ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਆਪਣੀ ਸੁਰੱਖਿਆ ਲਈ, ਸੈਲਫ ਡਿਫੈਂਸ ਲਈ ਵਾਪਸੀ ਫਾਇਰ ਕੀਤਾ ਹੈ, ਜਿਹਦੇ ਵਿੱਚ ਇੱਕ ਜਿਹੜੀ ਗੋਲੀ ਹੈ ਅ, ਜਿਹੜਾ ਅਕਿਊਜ਼ਡ ਨੂੰ ਵੱਜੀ ਹੈਗੀ ਹੈ। ਇਮੀਡੀਏਟਲੀ ਜਿਹੜਾ ਅਕਿਊਜ਼ਡ ਨੂੰ ਚੱਕ ਕੇ ਜਿਹੜਾ ਮੈਡੀਕਲ ਟ੍ਰੀਟਮੈਂਟ ਲਈ ਲਿ- ਲੈ ਜਾ- ਲਿਆਂਦਾ ਗਿਆ- ਗਿਆ ਹੈਗਾ ਹੈ ਤੇ ਉਹਦਾ ਇਲਾਜ ਕਰਾਇਆ ਜਾ ਰਿਹਾ ਹੈ। ਮੌਕੇ ਤੋਂ ਉਹਦੇ ਕੋਲੋਂ ਇੱਕ ਜਿਹੜਾ ਨਜਾਇਜ਼ ਪਿਸਟਲ, ਜਿਹੜਾ ਉਹਨੇ ਅ, ਮੋਟਰਸਾਈਕਲ ਜਿਹੜਾ ਵਰਤ ਰਿਹਾ ਸੀ ਤੇ ਖੋਲ ਬਰਾਮਦ ਕੀਤੇ ਗਏ ਹਨ। ਜਿਹੜਾ ਅ, ਮੁਕੱਦਮੇ ਜਿਹਦੇ ਵਿੱਚ ਇਹ ਵਾਂਟਡ ਸੀ ਕਤਲ ਦੇ ਮੁਕੱਦਮੇ ਦੇ ਵਿੱਚ, ਉਹਦੀ ਉਹਦੀ ਅਰੈਸਟ ਪਾਈ ਜਾਊਗੀ ਤੇ ਅੱਗੇ ਦੀ ਜਿਹੜੀ ਹੋਰ ਵੀ ਇਹਦੇ ਲਿੰਕੇਜਸ ਹੈਗੇ ਇਸ ਇਲਾਕੇ ਦੇ ਵਿੱਚ ਸੰਬੰਧਿਤ ਗੈਂਗਸਟਰਸ ਨਾਲ, ਇਹਦੇ ਜਿਹੜੇ ਸਾਥੀ ਹੈ, ਉਹਨਾਂ ਬਾਰੇ ਵੀ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ।
ਕੁੱਲ ਕਿੰਨੇ ਰੌਂਦ ਫਾਇਰ?